ਤੁਹਾਡੀ ਬੀਬੀ ਨੇ ਪਛਾਣ ਲਿਆ ਤੁਹਾਨੂੰ?
ਹਾਂ, ਪਛਾਣ ਲਿਆ, ਮੇਰੇ ਵਰਗੀ ਤੇ ਮੇਰੀ ਬੀਬੀ।
ਤੁਸੀਂ ਵੀ ਪਛਾਣ ਲਿਆ?
ਪਛਾਣ ਲਿਆ। ਉਹ ਨਾ ਇੱਥੇ ਮੇਰਾ ਇਹ ਲਸਣ।
ਹਾਂ, ਕੋਈ ਨਹੀਂ, ਕੋਈ ਅੱਛਾ ਅੱਛਾ, ਲਸਣ ਤੋਂ ਪਛਾਣ ਲਿਆ।
ਹਾਂ
ਠੀਕ ਹੈ ਜੀ। ਅੱਛਾ, ਆਹ ਲਸਣ ਤੋਂ ਪਛਾਣ ਲਿਆ ਉਹਨਾਂ ਨੇ, ਹੈ?
ਹਾਂ,
ਅੱਛਾ, ਆਹ ਪਛਾਣ ਕਰ ਲਈ ਇੱਥੋਂ ਉਹਨਾਂ ਨੇ।
ਆ ਪਛਾਣ ਕਰ ਲਈ ਫਿਰ।
ਆ ਕੇ ਦੇਖਿਆ ਲਸਣ ਉਹਨਾਂ ਨੇ ਇਹ?
ਹਾਂ, ਦੇਖਿਆ।
ਯਕੀਨ ਤਾਂ ਹੀ ਬਣਨਾ ਸੀ, ਹੈ?
ਹਾਂ ਹਾਂ, ਫਿਰ ਆ ਮੱਥੇ ਮਾ ਕਾਲਸ ਉਹ ਲਾਇਆ ਤਾਂ ਵਾਂਗਾ ਇੱਥਾ ਕੁੜੀਆਂ ਨੇ ਪੱਟ ਦਿੱਤਾ, ਕਹਿੰਦੀ ਕਾਲਾ ਚੰਗਾ ਨਹੀਂ ਲੱਗਦਾ।
ਅੱਛਾ
ਆ ਮੌਕਾ ਹੀ ਬਣ ਗਿਆ।
ਅੱਛਾ ਅੱਛਾ,
ਵਿਹੜੇ ਦੀ ਕੁੜੀਆਂ ਬਹੁਤ ਹੀ ਸਾਡੀਆਂ।
ਉਹਨਾਂ ਨੇ ਆਪਣਾ ਯਕੀਨ ਕਰਨ ਦੇ ਲਈ ਲਸਣ ਦੇਖਿਆ।
ਦੇਖਿਆ।
ਹਾਂ, ਤੇ ਬਹੁਤ ਰੋਈ ਹੋਣੀ ਬੀਬੀ ਤਾਂ ਤੁਹਾਡੀ।
ਬਹੁਤ ਗਿਰ ਗਈ, ਦਸਿੱਕੜ ਪੈ ਗਈ।
ਹੈਂ?
ਲੋਕਾਂ ਨੇ ਚੱਕੀ, ਦਸਿੱਕੜ ਪੈ ਗਈ ਬੀਬੀ ਨੂੰ।
ਅੱਛਾ,
ਹਾਂ, ਬਹੁਤ ਰੋਈ ਰੋਈ, ਬਹੁਤ ਰੱਜ ਕਾ।
ਕੌਣ ਕੌਣ ਆਇਆ ਸੀ ਨਾਲ?
ਨਾਲ ਹੋਰ ਹੋਰ ਤੇ ਪਿੰਡ ਦੇ
ਕਿੰਨੇ ਜਾਣੇ ਆਏ ਸੀਗੇ?
ਛੇ ਸੱਤ ਜਣੇ ਤੇ।
ਪਾਕਿਸਤਾਨੋਂ ਕਿੰਨੇ ਆਏ ਸੀਗੇ?
ਪਾਕਿਸਤਾਨ ਤੇ ਹੀ ਆਏ ਤੇ।
ਛੇ ਸੱਤ ਜਣੇ ਆਏ।
ਹਾਂ,
ਉਹਨਾਂ ਨੇ ਤੁਹਾਨੂੰ ਤੁਹਾਡੇ ਤੇ ਦਬਾਅ ਪਾਇਆ ਵੀ ਚਲੋ ਪਾਕਿਸਤਾਨ ਚੱਲੀਏ?
ਨਾ ਦਬਾਅ ਨਹੀਂ ਮੈਨੂੰ ਪਾਇਆ, ਮੈਨੂੰ ਕਹਿਤਾ ਵੀ ਤੂੰ ਪੁੱਤ ਆ ਜੀ।
ਅੱਛਾ ਅੱਛਾ, ਮਿਲਣ ਆ ਜੀ।
ਹਾਂ, ਬਾ ਫਿਰ ਮੇਰਾ ਪੁੱਤ ਵੀ ਆ ਗਿਆ ਤਾਂ ਛੁੱਟੀ।
ਅੱਛਾ ਅੱਛਾ
ਬਹੁਤ ਖੁਸ਼ੀ ਮਨਾਈ, ਲੱਡੂ ਲਿਆਂਦੇ ਤੇ ਚਾਹਾਂ ਪਿਲਾਈ ਗਏ ਲੋਕਾਂ ਨੂੰ, ਆਈ ਗਏ ਰਿਸ਼ਤੇਦਾਰ, ਆਈ ਗਏ ਦੇਖਣ ਮੇਰੀ ਬੀਬੀ ਨੂੰ।
ਅੱਛਾ, ਨਾਨੀ ਨੂੰ ਦੇਖ ਕੇ ਕਹਿੰਦੇ ਖੁਸ਼ ਹੋ ਗਏ ਸਾਰੇ, ਹੈ?
ਬਹੁਤ ਖੁਸ਼ ਹੋਏ ਮੇਰੇ ਭਾਈ ਤੇ ਮੇਰਾ ਪੁੱਤ।
ਹੂੰ।
ਹਾਂ, ਇੱਕ ਤਾਂ ਮੁੱਕੇ ਲਿਆ ਤਾਂ ਜਦ ਤਾਂ ਹੀ ਆਈ ਤੀ ਉਹ।
ਅੱਛਾ,
ਛੋਟਾ ਤਾਂ ਜਿਹੜਾ ਉਹ ਐਕਸੀਡੈਂਟ ਹੋ ਗਿਆ ਦਰਿਆ ਦੇ ਪੁਲ ਪਰ, ਮਾਰ ਕਾ ਕੋਈ ਚਲੇ ਗਿਆ ਤਾਂ ਬਾਹਰ ਨੌਕਰੀ ਕਰਦਾ ਤਾਂ ਤਾਜੋਵਾਲ।
ਹਾਂ, ਉਹਨਾਂ ਨੂੰ ਨਹੀਂ ਮਿਲ ਸਕੇ ਉਹ।
ਹਾਂ, ਉਹ ਨਹੀਂ ਮਿਲਿਆ, ਆਹੀ ਤਾਂ ਬੜਾ।
ਕਿੰਨੇ ਕੁ ਦਿਨ ਰਹੇ?
ਮੇਰੇ ਕੋਲ ਤਾਂ ਤਿੰਨ ਚਾਰ ਕੁ ਦਿਨ ਹੀ ਰਹੀ, ਚਾਰ ਕੁ ਦਿਨ।
ਤੁਸੀਂ ਵੀ ਗਏ ਫਿਰ?
ਫਿਰ ਨਾ ਉੱਥੇ ਚਲੇ ਗਈ ਮੇਰੇ ਪਿਓ ਕੀ ਜਿੱਥੇ ਹੁਣ ਕਟੜੀ, ਉਹ ਲੈ ਗਏ ਭਾਈ ਮੇਰੇ, ਲਿਜਾ ਕੇ ਉੱਥੇ ਉਹਨਾਂ ਨੇ ਬੜਾ ਸਭ ਦੇ ਕੋ ਦੇਖਣ ਆਵਾ।
ਹੂੰ। ਅੱਛਾ ਅੱਛਾ। ਹੂੰ ਹੂੰ।
ਫਿਰ ਕਹਿੰਦੀ ਆ ਵੀ ਮੈਂ ਹੀ ਮੈਨੂੰ ਹੁਣ ਉੱਥੇ ਛੱਡ ਆਓ ਪੰਜਹਿਰਾ
ਪੰਜੈਰੇ ਪਾਕ ਉੱਥੇ ਨਾਲਾਗੜ੍ਹ ਕੋਲ।
ਘਰ ਪੰਜਹਿਰਾ। ਹਾਂ, ਪੰਜਹਿਰਾ ਉੱਥੇ ਛੱਡ ਆਓ।
ਅੱਛਾ।
ਫਿਰ ਮੇਰਾ ਬਲਵੀਰ ਛੱਡਿਆ, ਕਹਿੰਦਾ ਮਜਬੂਰ ਨਹੀਂ ਕਰਨੀ ਅਸੀਂ ਬਹੁਤੀ, ਬਈ ਚੱਲ ਛੱਡ ਆਉਂਦੇ ਆ।
ਹੂੰ।
ਫਿਰ ਮੈਂ ਉੱਥੇ ਜਾਏਗੀ ਮਿਲਣ ਕਈ ਵਾਰ।
ਪੰਜੈਰੇ।
ਹਾਂ, ਤਿੰਨ ਚਾਰ ਇੱਕ ਮਹੀਨਾ ਰਹੀ ਤੀ,
ਹੂੰ। ਮਾਂ ਦੀਆਂ ਗੱਲਾਂ ਯਾਦ ਹੈ ਕੋਈ ਤੁਹਾਨੂੰ?
ਬਸ ਰੋਈ ਜਾਂਦੀ ਸੀ।
ਜਾਂ ਉੱਧਰ ਗਈ ਮੈਂ ਜਦ ਵੀ ਰੋਈ ਜਾਂਦੀ ਤੀ।
ਹੂੰ। ਉਧਰ ਕਦ ਗਏ ਤੁਸੀਂ?
ਉੱਧਰ ਤਾਂ ਫਿਰ ਮੈਂ ਬੀਬੀ ਦੇ ਦੋ ਛੇ ਮਹੀਨੇ ਬਾਅਦ ਪਾਸਪੋਰਟ ਬਣਾਇਆ, ਬਣਾ ਤਾ ਮੇਰਾ ਪਾਸਪੋਰਟ।
ਅੱਛਾ। ਅੱਛਾ।
ਬਣਾ ਕੇ ਫਿਰ ਉਹਨਾਂ ਨੇ ਮੁੰਡਿਆਂ ਨੇ ਬਣਾ ਤਾ। ਦੇਸੂ ਮਾਜਰਾ ਪਹਿਲਾਂ ਵਿਆਹੇ ਵਿੱਚ ਸਾਡੇ ਘਰ ਦੇ, ਉਹ ਭਤੀਜਿਆਂ ਨੇ ਬਣਾ ਤਾ ਮੇਰਾ ਪਾਸਪੋਰਟ।
ਅੱਛਾ। ਅੱਛਾ।
ਹਾਂ, ਚੰਡੀਗੜ੍ਹ ਬਣਾ ਕਾ ਫਿਰ ਕਹਿੰਦੇ ਬੂਆ ਫਿਰ ਜਿਹੜਾ ਇੱਧਰ ਸਰਪੰਚ ਦਾ ਉਹ ਚੰਗਾ ਬਹੁਤ ਆ, ਚੱਲ ਚੰਗਾ ਆਇਆ ਮੇਰਾ
ਹੂੰ। ਪਾਸਪੋਰਟ ਬਣ ਗਿਆ ਤੁਹਾਡਾ?
ਪਾਸਪੋਰਟ ਬਣ ਗਿਆ। ਫਿਰ ਉਹ ਕਹਿੰਦੇ ਬਈ ਬੂਆ ਬੀਬੀ ਤੈਂ ਹੁਣ ਜਾਣਾ ਹੈ?
ਹੂੰ।
ਮੈਂ ਕਿਹਾ ਪੁੱਤ ਜੇ ਭੇਜੂਗੇ ਚਲੇ ਜੂੰਗੀ।
ਕਿੰਨੇ ਦਿਨ ਰਹਿ ਕੇ ਆਏ ਉੱਥੇ ਫਿਰ?
ਉੱਥੇ ਤਾਂ ਮੈਂ ਪਹਿਲਾਂ ਗਈ ਤੀ, ਜਦ ਤਾਂ ਮੈਂ ਮਹੀਨੇ ਕੇ ਰਹੀ ਜਸਵੀਰ,
ਹਾਂ।
ਜਾਂ ਪਹਿਲਾਂ ਗਈ ਮੈਂ ਕੱਲੀ ਹੋ, ਇੱਕ ਇੱਕ ਬੰਦੇ ਨਾਲੇ ਭੇਜਤਾ ਮੈਨੂੰ ਕਿਸੇ ਨੇ, ਉਹ ਪਾਕਿਸਤਾਨ ਤੇ ਆਇਆ ਵਾ ਤਾਂ ਉਹਦੇ ਕਹਿਲੇ ਭੇਜਤਾ ਮੈਨੂੰ, ਮੈਂ ਚਲੇ ਗਈ।
ਕੌਣ ਕੌਣ ਗਿਆ ਸੀ? ਇਕੱਲੇ ਹੀ? ਅੱਛਾ। ਹਾਂ। ਅੱਛਾ। ਕਿੱਦਾਂ ਖੁਸ਼ ਹੋਏ ਸਾਰੇ ਮਿਲ ਕੇ?
ਹਾਂ, ਫਿਰ ਲਾਹੌਰ ਗਈ ਮੈਂ, ਉਹ ਭਾਈ ਲੈ ਗਿਆ ਮੈਨੂੰ ਨਾ ਗੈਲ।
ਹਾਂ। ਅੱਛਾ।
ਫਿਰ ਲਾਹੌਰ ਗਈ, ਲਾਹੌਰ ਤੇ ਫਿਰ ਉਹ ਆਪਣਾ ਘਰ ਰੱਖਿਆ ਮੈਨੂੰ ਇੱਕ ਦਿਨ ਨਾ, ਬਹੂ ਸੀ ਉਹਨਾਂ ਦੀ, ਪੁੱਤ ਨਿਆਣੇ ਤੇ।
ਹਾਂ। ਜੀ।
ਤਾਂ ਫਿਰ ਮੈਨੂੰ ਛੱਡਿਆ ਮੇਰਾ ਉੱਥਾ ਸਰਗੋਧਾ, ਜ਼ਿਲ੍ਹਾ ਸਰਗੋਧਾ ਹੈ,
ਅੱਛਾ, ਸਰਗੋਧੇ। ਪਿੰਡ ਕਿਹੜਾ?
ਪਿੰਡ ਛੱਬੀ ਚੱਕ।
ਛੱਬੀ ਚੱਕ ਸਰਗੋਧਾ, ਹੁਣ ਸਾਰਾ ਯਾਦ ਆ ਗਿਆ।
ਹਾਂ, ਛੱਬੀ ਚੱਕ ਸਰਗੋਧਾ।
ਅੱਛਾ।
ਬਹੁਤ ਲੋਕ ਮੈਨੂੰ ਦੇਖਣ ਆਈ ਗਏ, ਕੋਈ ਗੱਲੇ ਨਾ ਹੋਏ ਕਰਾਂ।
ਅੱਛਾ।
ਬਹੁਤ ਮਾਸੀਆਂ ਮਾਮੀਆਂ ਕਿਆ ਪਿੰਡ ਦੇ ਲੋਕ ਦੇਖਣੇ ਆਈ ਜੇ ਕਰਾਂ।
ਹੂੰ।
ਸੁਰ ਤੇਰਾ ਨਾ ਨਾ ਫਿਰ ਕਹਿਣਾ ਤੂੰ ਰੋਟੀ ਪਕਾ ਕੇ ਦੇ, ਜਈਏ ਆਪਣਾ ਪਕਾਉਂਦੀਆਂ
ਅੱਛਾ, ਜੇ ਜਿੱਦਾਂ ਇੱਥੇ ਪਕਾਉਂਦੇ INDIA 'ਚ ਤੁਸੀਂ।
INDIA, ਉਹ ਬੜੀਆਂ ਬੜੀਆਂ ਜੇ ਪਕਾਉਂਦੇ ਆ।
ਅੱਛਾ। ਹਾਂ।
ਫਿਰ ਕਦੀ ਕਰੇਲੇ ਬਣਾਉਣੇ, ਕਦੀ ਕੁਛ ਕਰਨਾ, ਕਦੀ ਕੁਛ ਕਰਨਾ। ਲੈ ਤੂੰ ਆਪਣੀ ਰੋਟੀ ਇੱਧਰ ਦੀ ਬਣਾ, ਜੇਕਰ ਤੁਸੀਂ ਆਪਣਾ ਖਾਂਦੇ ਪੀਂਦੇ ਆ।
ਹਾਂ।
ਫਿਰ ਫਿਰ ਕਰਾਚੀ ਲੈ ਗਏ ਮੈਨੂੰ, ਕਰਾਚੀ ਮਾਮੀਆਂ ਮਾਸੀਆਂ ਸਭ ਮਿਲੀਆਂ।
ਅੱਛਾ।
ਫਿਰ ਪਿੱਛੇ ਇੱਥੇ ਹੜ੍ਹ ਆ ਗਿਆ, ਨਦੀ ਟੁੱਪ ਕਰ ਨਦੀ ਟੁੱਟ ਗਈ ਸੀ।
ਉਹ ਹਾਂ।
ਫਿਰ ਕਹਿੰਦੀਆਂ ਵੀ ਇਹ ਬੀਬੀ ਉਹ ਤਾਂ ਨਸੀਬੋ ਟੋਏ ਪਏ ਪਏ ਆ ਰੋਪੜ ਮਾ।
ਹਾਂ।
ਫਿਰ ਮੈਂ ਕਿਹਾ ਮੈਂ ਚਲੀ ਜਾਣਾ, ਹੁਣ ਨਹੀਂ ਮੈਂ ਰਹਿੰਦੀ।
ਅੱਛਾ।
ਹਾਂ, ਮੈਂ ਉੱਥੇ ਤੇ ਕਰਾਚੀ ਤੇ ਮੇਰੇ ਭਾਈ ਨੇ ਮੈਨੂੰ ਗੱਡੀ ਬਿਠਾ ਤਾ, ਰੇਲ ਗੱਡੀ ਮਾ।
ਹੂੰ।
ਮੇਰੇ ਇੱਕ ਜਣੀ ਗਏ ਲਾਇਆ, ਮੈਨੂੰ ਘਰਾਂ ਛੱਡ ਗਏ ਉਰੇ ਛੱਬੀ ਮਾ।
ਹੂੰ। ਅੱਛਾ।
ਛੱਬੀ ਤੇ ਮੈਂ ਚੜ੍ਹਿਆ ਹੀ ਫਿਰ ਬੱਸ ਉੱਥੇ ਤੇ ਬਿਠਾਲਦੇ ਹੀ ਨਹੀਂ ਪੁੱਤ।
ਆਪੇ ਚੜ੍ਹਿਆ ਤੁਸੀਂ ਇੱਥੇ? ਹਾਂ।
ਉਹ ਨਾ ਜਿੱਥੇ ਕੱਲੀ ਤੀਵੀਂ ਨੂੰ ਨਹੀਂ ਬਿਠਾਲਣਾ ਵੈਗਨ ਮਾ,
ਅੱਛਾ। ਹਾਂ।
ਜੇ ਗੈਲ ਹੋਊਗਾ ਤਾਂ ਬਿਠਾ ਲੂੰਗੇ, ਨਹੀਂ ਸੀਟ ਖਾਲੀ ਚਲੀ ਜਾਊਗੀ।
ਅੱਛਾ।
ਹਾਂ, ਲਾਹੌਰ ਨੂੰ ਮੇਰਾ ਜਾਇਆ ਹੀ ਬਸ
ਹਾਂ। ਚਾਰ ਵਾਰੀ ਜਾਏ ਤੁਸੀਂ ਛੱਬੀ ਚੱਕ।
ਚਾਰ ਵਜੇ ਛੱਬੀ ਚ।
ਹੂੰ।
ਪਹਿਲਾਂ ਉੱਥੀ ਬੁਲਾਉਂਦਾ ਤਾ ਨਾ ਮਾਮਾ ਮੇਰਾ ਜੱਜ ਦਾ ਪੀਓ ਸਾਹਿਬ ਦਾ।
ਅੱਛਾ।
ਹਾਂ, ਉਹ ਉੱਥੀ ਦੇ ਉੱਥੀ ਤੋਂ ਲਿਖਵਾ ਕੇ ਸਭ ਕੁਝ ਦੇ ਦਿੰਦਾ ਤਾ।
ਹੂੰ।
ਉੱਥੇ ਪਰਮਿਟ ਹੋ ਜਾਣਾ ਮੇਰਾ ਆਈ ਦਾ, ਉੱਥੇ ਜਾਣੇ ਦਾ।
ਅੱਛਾ। ਹਾਂ। ਅੱਛਾ।
ਬਸ ਫਿਰ ਇੱਕ ਵਾਰ ਗਈ ਹੈ ਸਰਗੋਧਾ ਮੈਂ, ਫਿਰ ਉਹ ਆਪਣੇ ਨਾਂ ਪਰੇ ਬੁਲਾ ਲੈਂਦਾ ਤਾਂ
ਹਾਂ। ਉਹ ਆਪੇ ਕਰ ਲੈਂਦੇ ਸੀ ਸਾਰਾ ਕੰਮ।
ਆਪੇ ਕਰ ਲੈਂਦਾ।
ਕੋਈ ਪਰਿਵਾਰ ਦੇ ਨਾਂ ਯਾਦ ਆ ਉੱਥੇ? ਕਿਸੇ ਕਿਸੇ ਦਾ ਨਾਂ ਦੱਸੋ ਸਰਗੋਧੇ ਜਿਹੜੇ ਤੁਹਾਡੇ ਛੱਬੀ ਚੱਕ ਦੇ ਰਿਸ਼ਤੇਦਾਰ। ਪਹਿਲਾਂ ਤਾਂ ਆਪਣੀ ਅੰਮੀ ਦਾ ਦੁਬਾਰਾ ਨਾਂ ਦੱਸੋ ਤੁਸੀਂ।
ਜੈਨਾ।
ਜੈਨਾ।
ਹਾਂ, ਜੈਨਮਾ।
ਆਪਣੇ ਅੱਬਾ ਜੀ ਦਾ ਨਾਂ ਦੱਸੋ।
ਸਾਹਿਬ ਦੀਨ।
ਸਾਹਿਬਦੀਨ।
ਹਾਂ।
ਉੱਥੇ ਤੁਹਾਡੇ ਤਿੰਨ ਭਰਾ ਪਾਕਿਸਤਾਨ 'ਚ, INDIA 'ਚ ਇੱਥੇ ਤੁਹਾਡੇ ਦੋ ਭਰਾ, ਉਹ ਮੁਸਲਮਾਨ, ਤੇ ਇੱਥੇ ਤਿੰਨ ਪਰ ਦੋ ਭਰਾ ਤੁਹਾਡੇ ਸਿੱਖ ਹੈ।
ਹਾਂਜੀ। ਹਾਂ, ਦੋ ਭਰਾ।